ਸਾਨੂੰ ਇਹ ਪਤਾ ਲੱਗਿਆ ਇੱਥੋਂ ਵੀ ਉਹਦੇ ਕੋਲ ਬੰਬ ਫੜੇ ਗਏ ਨੇ, ਲੱਖ ਰੁਪਈਆ, ਬਟ ਨੋ, ਮੇਰਾ ਘਰ ਵਾਲਾ ਤੇ ਇੱਕ ਪਟਾਕਾ ਵੀ ਚਲਾਉਣ ਜੋਗਾ ਨਹੀਂ। ਸਰਕਾਰ ਦੀ ਹੈ ਆ ਥਾਂ ਬਣੀ, ਤੁਸੀਂ ਨਹੀਂ ਬਣਾਈ। ਇੱਕ ਤਾਂ ਨਜਾਇਜ਼ ਸਾਡੇ ਬੰਦੇ ਫੜੇ ਨੇ, ਉਲਟਾ ਸਾਨੂੰ ਬਾਹਰ ਕੱਢਦੇ ਨੇ। ਪੁੱਛੋ ਇਹਨਾਂ ਪੁਲਿਸ ਵਾਲੇ ਸਾਨੂੰ ਕਿਉਂ ਨਹੀਂ ਬਹਿਣ ਦਿੰਦੇ ਇੱਥੇ? ਰਸਤਾ ਗੱਡੀ ਐਡੀ ਵੱਡੀ ਖੜੀ, ਅਸੀਂ ਐਡੀ ਐਡੀ ਰਸਤਾ ਰੋਕੀ ਖੜੀਆਂ, ਇੱਥੋਂ ਟਰਾਲਾ ਲੰਘ ਜਾਏਗਾ, ਇੱਧਰੋਂ ਲੰਘ ਜਾਏਗਾ। ਭਾਜੀ ਪੈਸੇ ਤਾਂ ਹੁਣ ਸਾਡੀ ਇੰਨੀ ਪੈਲੀ, ਸਾਡੇ ਕੋਲ ਪੈਸੇ ਤਾਂ ਹੋ ਹੀ ਸਕਦੇ ਨੇ, ਜੇ ਘੁੰਮਣ ਫਿਰਨ ਆਏ ਨੇ ਤਾਂ ਪੈਸੇ ਤਾਂ ਨਾਲ ਹੁੰਦੇ ਹੀ ਨੇ, ਗੱਡੀ 'ਚ ਤੇਲ ਵੀ ਪਵਾਉਣਾ।
ਚਲੋ ਪੈਸੇ ਦੀ ਤੇ ਅਲੱਗ ਗੱਲ ਹੈ।
Punjab ਦੇ ਵਿੱਚ ਵੱਡੇ ਅੱਤਵਾਦੀ ਨੈਟਵਰਕ ਦਾ ਪਰਦਾਫਾਸ਼ ਕਰਨ ਦਾ ਪੁਲਿਸ ਦੇ ਵੱਲੋਂ ਦਾਅਵਾ ਕੀਤਾ ਗਿਆ ਹੈ ਤੇ ਦੂਸਰੇ ਪਾਸੇ ਇਹ ਤਸਵੀਰਾਂ ਵੀ ਤੁਹਾਨੂੰ ਹੈਰਾਨ ਕਰ ਦੇਣਗੀਆਂ। ਦਰਅਸਲ Punjab ਦੇ ਡੀਜੀਪੀ ਦੇ ਵੱਲੋਂ ਇਹ ਖੁਲਾਸਾ ਕੀਤਾ ਗਿਆ ਕਿ ਅੰਮ੍ਰਿਤਸਰ ਦੇ ਵਿੱਚ ਦੋ ਅਜਿਹੇ ਮੁਲਜ਼ਮਾਂ ਨੂੰ ਕਾਬੂ ਕੀਤਾ ਗਿਆ ਹੈ ਜਿਨ੍ਹਾਂ ਦੇ ਪਾਸੋਂ ਹੈਂਡ ਗ੍ਰਨੇਡ ਬਰਾਮਦ ਕੀਤੇ ਗਏ ਆ ਤੇ ਮਨੀ ਵੀ ਬਰਾਮਦ ਕੀਤੀ ਗਈ ਹੈ, ਜਿਸ ਤੋਂ ਬਾਅਦ ਭਾਵੇਂ ਕਿ ਉਹਨਾਂ ਨੂੰ ਰਿਮਾਂਡ ਤੇ ਹਾਸਲ ਕੀਤਾ ਜਾਵੇਗਾ, ਪਰ ਦੂਸਰੇ ਪਾਸੇ ਇਹ ਤਸਵੀਰਾਂ ਤੁਸੀਂ ਉਹਨਾਂ ਦੇ ਪਰਿਵਾਰਕ ਮੈਂਬਰਾਂ ਦੀਆਂ ਦੇਖ ਸਕਦੇ ਹੋ। ਦਰਅਸਲ ਪੁਲਿਸ ਦੇ ਵੱਲੋਂ ਇਹ ਦਾਅਵਾ ਕੀਤਾ ਗਿਆ ਹੈ ਕਿ ਅੰਗਰੇਜ਼ ਸਿੰਘ ਅਤੇ ਪ੍ਰਕਾਸ਼ ਸਿੰਘ, ਜਿਹੜੇ ਕਿ ਫਿਰੋਜ਼ਪੁਰ ਦੇ ਰਹਿਣ ਵਾਲੇ ਹੈ, ਉਹ ਅੰਮ੍ਰਿਤਸਰ ਦੇ ਵਿੱਚ ਕੋਈ ਵੱਡੀ ਵਾਰਦਾਤ ਨੂੰ ਅੰਜਾਮ ਦੇਣ ਵਾਲੇ ਸਨ, ਜਿਸ ਤੋਂ ਪਹਿਲਾਂ ਹੀ ਉਹਨਾਂ ਨੂੰ ਗ੍ਰਨੇਡ ਸਮੇਤ ਕਾਬੂ ਕੀਤਾ ਗਿਆ ਹੈ। ਪਰ ਦੂਸਰੇ ਪਾਸੇ ਇਹ ਲਾਲ ਚੂੜੇ ਵਾਲੀ ਔਰਤ ਰੋ ਰੋ ਕੇ ਇਹ ਕਹਿੰਦੀ ਪਈ ਹੈ ਕਿ ਮੇਰਾ ਪਤੀ ਤਾਂ ਪਟਾਕਾ ਵੀ ਨਹੀਂ ਚਲਾ ਸਕਦਾ ਸੀ, ਅਸੀਂ ਦਰਬਾਰ ਸਾਹਿਬ ਤੇ ਮੱਥਾ ਟੇਕਣ ਆਏ ਸਨ, ਪਰ ਪੁਲਿਸ ਦੇ ਵੱਲੋਂ ਧੱਕਾ ਕੀਤਾ ਜਾ ਰਿਹਾ ਹੈ।
ਕਨਫਿਊਜ਼ ਨਾ ਕਰੋ ਪਹਿਲੇ ਨੰਬਰ, ਕਿਉਂਕਿ ਦੇਖੋ
ਭੈਣ, ਪਹਿਲੇ ਆਪਣਾ ਨਾਮ ਦੱਸੋ।
ਇੱਕ ਮਿੰਟ,
ਮੇਰਾ ਨਾਮ ਪਰਮਜੀਤ
ਭੈਣ,
ਆਪਣਾ ਪਹਿਲੇ ਆਪਣਾ।
ਕੌਰ,
ਇੱਕ ਮਿੰਟ, ਆਪਣਾ ਨਾਮ ਦੱਸ ਕੇ ਰਹਿੰਦੇ ਕਿੱਥੇ ਹੋ ਪਹਿਲੇ ਉਹ ਦੱਸੋ।
ਮੇਰਾ ਨਾਮ ਪਰਮਜੀਤ ਕੌਰ ਹੈ, ਅਸੀਂ ਅਲੀਕਾ ਪਿੰਡ ਤੋਂ। ਮੇਰੇ ਹਸਬੰਡ ਅੰਗਰੇਜ਼ ਸਿੰਘ ਆ, ਦੇਖੋ ਦੀ ਮੈਡੀਸਿਨ ਪਰਸੋਂ
ਅੱਛਾ, ਕੀ ਗੱਲ ਹੋਈ?
ਕੀ ਗੱਲ ਕੀ ਹੋਈ?
ਡਿਸਚਾਰਜ ਕਰਕੇ ਲਿਆ। ਮੈਨੂੰ ਉਹ ਇਹ ਕਹਿ ਕਿਹਾ ਵੀ ਮੈਂ ਭਾਜੀ ਨਾਲ ਚੱਲਿਆ ਮੱਥਾ ਟੇਕਣ,
ਥੱਲੇ ਕਰ ਲਾ।
ਅੱਛਾ
ਠੀਕ ਹੈ, ਗੁਰਦੁਆਰੇ ਸੁੱਖਣਾ ਸੁੱਖੀ ਸੀ ਮੈਂ ਤੈਨੂੰ ਹਰਮੰਦਰ ਸਾਹਿਬ ਮੱਥਾ ਟਿਕਾਵਾਂਗੀ, ਠੀਕ ਹੈ। ਉਹ ਮੱਥਾ ਟੇਕਣ ਆਇਆ, ਇਹਨਾਂ ਪੁਲਿਸ ਨੇ ਚੱਕ ਲਿਆ।
ਅੱਛਾ,
ਕੀ ਗੱਲ ਕੀ, ਕਾਹਦੀ ਗੱਲ ਚੱਕਿਆ?
ਸਿਰਫ ਇੱਕ ਉਹ ਨੰਬਰ ਪਲੇਟ ਸਾਡੀ ਬੱਚਿਆਂ ਨੇ ਤੋੜ ਦਿੱਤੀ ਸੀ, ਉਹ ਦੂਜੀ ਉਹਨਾਂ ਨੇ ਗੁੱਸੇ ਨਾਲ ਲਾਤੀ।
ਲੋਗੋ ਘੁਮਾ ਓਏ।
ਉਹਨਾਂ ਨੇ ਇਹ ਹੋਇਆ ਕਿ ਇਹਨਾਂ ਕੋਈ ਦੂਜੇ ਬੰਦੇ ਨੇ ਚੋਰੀ ਦੀ ਗੱਡੀ ਜਾਂ ਕੁਛ, ਗੱਡੀ ਮੇਰੇ ਘਰ ਵਾਲੇ ਦੇ ਨਾਂ ਤੇ ਅੰਗਰੇਜ਼ ਸਿੰਘ ਦੇ, ਠੀਕ ਹੈ ਨਾ।
ਕਾਦੀ ਕਿਹੜੀ ਗੱਡੀ ਕੀ ਸੀਗੀ? ਮੋਟਰਸਾਈਕਲ ਸੀ?
ਬਰੀਜ਼ਾ ਗੱਡੀ ਹੈ, ਇੱਥੇ ਖੜੀ ਹੈ ਬਰੀਜ਼ਾ ਗੱਡੀ ਹੈ।
ਬਰੀਜ਼ਾ।
ਹਾਂਜੀ, ਆ ਵੇਖੋ, 14 ਤਰੀਕ ਨੂੰ ਸ਼ਾਮ ਨੂੰ ਅਸੀਂ ਉਹਨੂੰ ਸੰਧੂ ਹਸਪੀਟਲ ਮੁਕਤਸਰ ਤੋਂ ਉਹਨੂੰ ਦਵਾਈ ਦਵਾ ਕੇ 4 ਦਿਨ ਦਾਖਲ ਰੱਖਿਆ, ਘਰੇ ਲੈ ਕੇ ਆਏ ਹਾਂ।
ਹਾਂ ਹਾਂ।
ਪੰਜਵੇਂ ਦਿਨ ਇਹਨਾਂ ਨੇ ਬੰਦਾ ਚੱਕ ਲਿਆ।
ਕੀ ਕੰਮ ਕੀ ਕਰਦਾ ਤੁਹਾਡਾ ਘਰਵਾਲਾ?
ਸਾਡਾ ਖੇਤੀਬਾੜੀ ਕਰਦਾ, ਸਾਡੀ 8 ਕਿੱਲੇ ਜ਼ਮੀਨ ਹੈ।
ਹੁਣ ਕੀ ਪਤਾ ਲੱਗਾ ਤੁਹਾਨੂੰ, ਕੀ ਗੱਲ ਹੋਈ ਇੱਥੇ?
ਸਾਨੂੰ ਇਹ ਪਤਾ ਲੱਗਿਆ ਇੱਥੋਂ ਵੀ ਉਹਦੇ ਕੋਲ ਬੰਬ ਫੜੇ ਗਏ ਨੇ, ਲੱਖ ਰੁਪਈਆ, ਬਟ ਨੋ, ਮੇਰਾ ਘਰ ਵਾਲਾ ਤੇ ਇੱਕ ਪਟਾਕਾ ਵੀ ਚਲਾਉਣ ਜੋਗਾ ਨਹੀਂ ਗਾ।
ਤੇ ਦੂਜਾ ਬੰਦਾ ਕੌਣ ਹੈ ਜੀ ਉਹ?
ਉਹਦੇ ਬਾਰੇ ਮੈਨੂੰ ਇਹ ਕਿ ਉਹ ਮੇਰੀ ਨਨਾਣ ਦਾ ਘਰ ਵਾਲਾ, ਠੀਕ ਹੈ,
ਥੱਲੇ ਕਰ ਲਾ ਥੋੜਾ ਮਾਈਕ।
ਨਹੀਂ, ਉਹ ਕੀ ਨਾਮ ਉਹਦਾ ਬੰਦੇ ਦਾ? ਉਹ
ਪ੍ਰਕਾਸ਼ ਸਿੰਘ,
ਉਹ ਕੀ ਕੰਮ ਕਰਦੇ ਨੇ?
ਕਿੱਥੋਂ ਦਾ ਰਹਿਣ ਵਾਲਾ ਉਹ?
ਉਹ ਚੱਪਾ ਡਿੱਕੀ ਦਾ ਰਹਿਣ ਵਾਲਾ, ਗੁਰੂ ਸਰ ਦਾ,
ਕੰਮ ਕੀ ਕਰਦੇ ਨੇ?
ਕੰਮ ਕੀ ਕਰਦੇ ਨੇ ਉਹ?
ਖੇਤੀਬਾੜੀ ਉਹ ਵੀ ਕਰਦਾ ਹੈ।
ਅੱਛਾ, ਤੇ ਫਿਰ ਅੰਮ੍ਰਿਤਸਰ ਦੇ ਵਿੱਚ ਕੀ ਲੈਣ ਆਏ ਸੀ ਦੋਵੇਂ ਜਾਣੇ ਉਹ?
ਹਾਂਜੀ, ਮੱਥਾ ਟੇਕਣ ਆਏ ਹਰਮੰਦਰ ਸਾਹਿਬ, ਸਾਰੇ ਆਉਂਦੇ ਨੇ।
ਅੱਛਾ
ਭੈਣ, ਤੁਸੀਂ ਵੀ ਨਾਲ ਸੋ ਇੱਥੇ?
ਨਹੀਂ, ਮੈਂ ਨਾਲ ਨਹੀਂ ਸੀ।
ਫਿਰ ਤੁਹਾਨੂੰ ਕਿਸ ਤਰ੍ਹਾਂ ਪਤਾ ਲੱਗਾ ਪੁਲਿਸ ਨੇ ਫੜ ਲਿਆ?
ਪੁਲਿਸ ਨੇ ਸਾਨੂੰ ਖੁਦ ਫੋਨ ਕੀਤਾ, ਤੁਹਾਡੇ ਬੰਦੇ ਸਾਡੇ ਕੱਲ ਰਾਤ ਕੀਤਾ ਹੈ 8 ਵਜੇ।
ਕਿਦੋਂ ਫੋਨ ਕੀਤਾ ਤੁਹਾਨੂੰ?
ਅੱਛਾ
ਕੱਲ ਰਾਤ ਕੀਤਾ 8 ਵਜੇ।
ਹਾਂਜੀ, ਸਾਨੂੰ ਇਹਨਾਂ ਪਰਸੋਂ ਕਿਉਂ ਨਹੀਂ ਫੋਨ ਕੀਤਾ ਤੁਹਾਡੇ ਬੰਦੇ ਫੜੇ ਨੇ?
ਹੁਣ ਕੀ ਮੰਗ ਕਰਦੇ ਤੁਸੀਂ?
ਅੱਛਾ।
ਪਰਸੋਂ ਦੇ ਬੰਦੇ ਫੜੇ ਆ?
ਪਰਚਾ ਇਹਨਾਂ ਕਰਕੇ ਸਾਨੂੰ ਫੋਨ ਕਿਉਂ ਕੀਤਾ?
ਫੜੇ ਕਿਦੋਂ ਦੇ ਨੇ?
ਪਰਸੋਂ ਦੇ ਫੜੇ ਨੇ, ਸਾਡੇ ਬੰਦੇ ਲੱਭ ਨਹੀਂ ਰਹੇ। ਮੈਂ ਦਰਖਾਸਤ ਦਿੱਤੀ, ਮੇਰੇ ਕੋਲ ਦਰਖਾਸਤ ਵੀ ਹੈਗੀ।
ਦਰਖਾਸਤ ਦੀ ਕਾਪੀ ਹੈਗੀ ਤੁਹਾਡੇ ਕੋਲ?
ਹਾਂਜੀ, ਲਿਆਓ ਵੀਰ।
ਦਿਖਾ ਦਿਓ ਜੇ ਹੈਗੀ ਤੇ।
ਤੇ ਕੀ ਨਾਮ ਹੈ?
ਕਿੱਥੇ ਕਿੱਥੇ ਦਰਖਾਸਤ ਕਿੱਥੇ ਦਿੱਤੀ ਤੁਸੀਂ?
ਫਿਰੋਜ਼ਪੁਰ ਸਦਰ ਥਾਣੇ 'ਚ।
ਨਜ਼ਰ ਨਹੀਂ ਆਉਂਦਾ ਯਾਰ, news nation ਨੂੰ ਘੁਮਾਉਣ ਨੂੰ ਗਿਆ, ਉੱਤੇ ਚੁੱਕਣ ਨੂੰ ਥੋੜੀ ਕਿਹਾ।
ਕੀ ਪ੍ਰੋਬਲਮ ਕੀ ਸੀ ਤੁਹਾਡੇ ਘਰ ਵਾਲੇ ਨੂੰ?
ਹੁਣ ਤੁਸੀਂ ਕੀ ਮੰਗ ਕਰਦੇ ਜੇ
ਕੀ ਬਿਮਾਰੀ ਕੀ ਸੀਗੀ?
ਥੱਲੇ ਕਰ ਲਾ ਪੁੱਤਰ,
ਭਾਜੀ ਉਹਨਾਂ ਨੂੰ ਆਹ ਦੇਖੋ, ਆਹ ਰਿਪੋਰਟਾਂ ਮੇਰੇ ਕੋਲ ਸਾਰੀਆਂ ਨੇ, ਉਹਨਾਂ ਨੂੰ ਕੀ ਕੀ ਰਿਪੋਰਟਾਂ 'ਚ ਆਇਆ ਸਭ ਵੇਖ ਸਕਦੇ ਹੋ।
ਮੈਡਮ?
ਨਹੀਂ, ਕੀ ਪ੍ਰੋਬਲਮ ਕੀ ਸੀਗੀ?
ਨਹੀਂ, ਕੀ ਹੁਣ ਕੀ?
ਉਹਨਾਂ ਨੂੰ ਹੈ ਸੀ ਕਿ ਪਹਿਲਾਂ ਸਾਲ ਤੋਂ ਪਹਿਲਾਂ ਨਸ਼ਾ ਕਰਦੇ ਸੀਗੇ, ਠੀਕ ਹੈ। ਉਹਨਾਂ ਨੂੰ ਅਸੀਂ ਨਸ਼ਾ ਛਡਾ ਰਹੇ ਸੀ, ਨਸ਼ੇ ਦੇ ਟੀਕੇ ਲਾਉਂਦਾ ਸੀਗਾ। ਆ ਨਸ਼ਾ ਛਡਾਉਂਦੇ ਸੰਧੂ ਹਸਪੀਟਲ ਤੋਂ, ਉਹਨਾਂ ਨੂੰ ਕਾਲਾ ਪੀਲੀਆ ਵੀ ਹੋ ਗਿਆ ਸੀਗਾ।
ਥੱਲੇ ਕਰ ਲਾ ਮਾਈਕ ਉਧਰੋਂ ਸਾਨੂੰ ਨਹੀਂ ਆਣਾ। ਤੇਰੇ ਆਣੇ, ਸਾਡੇ ਨਹੀਂ, ਸਾਡੇ ਤੇ ਕੋਈ ਚੱਕਰ ਨਹੀਂ।
ਤੇ ਮੰਗ ਕੀ ਕਰਦੇ ਜੀ ਹੁੰਦੇ?
ਇਹ ਹੈ।
ਤੇਰੇ ਭੈੜੇ ਲੱਗਣੇ।
ਮੰਗ ਇਹ ਹੈ ਕਿ ਸਾਡਾ ਇਨਸਾਫ ਮਿਲਣਾ ਚਾਹੀਦਾ। ਸਾਡਾ 5 ਮਹੀਨੇ ਪਹਿਲਾਂ ਹੋਇਆ ਜੇ।
ਤੁਹਾਡਾ ਵਿਆਹ ਕਦੋਂ ਹੋਇਆ ਤੁਹਾਡਾ?
ਤੇ ਨਸ਼ਾ
ਸਾਨੂੰ ਇਨਸਾਫ ਮਿਲਣਾ ਚਾਹੀਦਾ। ਮੈਂ ਤਾਂ ਇਹੀ ਅਪੀਲ ਕਰਦੀ ਆ ਸਾਰਿਆਂ ਅੱਗੇ, ਕਮਿਸ਼ਨਰ ਸਾਹਿਬ ਅੱਗੇ ਵੀ ਅਪੀਲ ਵੀ ਇਹੀ ਇਹਨਾਂ ਦੀ ਇਨਕੁਆਇਰੀ ਕੀਤੀ ਜਾਵੇ।
ਯਾਰ ਕੀ ਵਿਸ਼ਾਲ, ਆਈਡੀ ਤੂੰ ਕਿਵੇਂ ਫੜੀ? ਦੂਜਾ ਹੱਥ ਵੀ ਲਾ ਲਾ।
ਮੇਰਾ ਘਰ ਵਾਲਾ ਬੇਕਸੂਰ ਏ।
ਨਹੀਂ ਫੜੀ ਨਾ ਤੇਰੇ ਕੋਲ।
ਜੇ ਅਸੀਂ ਮਰਦੇ ਆ ਨਾ, ਮੇਰੀ ਸੱਸ ਏ, ਅਸੀਂ ਦੋ ਹੀ ਆ ਸਿਰਫ, 8 ਭੈਣਾਂ ਦਾ ਇਕੱਲਾ ਭਰਾ
ਯਾਰ ਆਈਡੀ ਥੱਲੇ ਕਰ ਲਾ, ਮੂੰਹ
ਥੋੜੀ ਥੱਲੇ ਕਰ ਲਾ, ਮੈਂ ਕਹਿਣ ਡਿਆ ਆਹ ਮੈਂ ਥੱਲੇ ਰੱਖਿਆ ਨੀ।
ਏ। ਜੇ ਅਸੀਂ ਮਰਦੀਆਂ ਨਾ ਤੇ ਸਾਰੇ ਜ਼ਿੰਮੇਵਾਰ ਨੇ। ਅਸੀਂ ਮਰ ਤਾਂ ਜਾਣਾ ਏ, ਕਿਉਂਕਿ ਉਹਦੇ ਬਿਨਾਂ ਅਸੀਂ ਕੁਛ ਨਹੀਂ ਹੁੰਦੇ ਤੇ ਝੂਠਾ ਇਲਜ਼ਾਮ।
ਨਹੀਂ, ਪਰ ਤੁਸੀਂ ਕਿਉਂ ਮਰਨਾ? ਤੁਸੀਂ ਕਿਉਂ?
ਆਈਡੀ ਘੁਮਾ ਯਾਰ।
ਅਸੀਂ ਸਾਡਾ ਉਹ ਹੀ ਇਕੱਲਾ ਸਹਾਰਾ, ਸਾਡਾ ਕੌਣ ਏ? ਉਹਦਾ ਬੇਕਸੂਰੇ ਨੂੰ ਕਿਉਂ ਫੜਿਆ ਨਾ? ਸਾਨੂੰ ਕਿਉਂ ਨਹੀਂ ਦੱਸਿਆ? ਪਰਸੋਂ ਦਾ ਫੜ ਕੇ ਰੱਖਿਆ ਹੈ, ਸਾਨੂੰ ਕੱਲ ਦੱਸਿਆ, ਕੁੱਟ ਮਾਰ ਕੇ ਉਹਦੇ ਕੋਲ ਮਨਾ ਕੇ।
ਕੁੱਟ ਤੇ ਮਾਰਾ ਤੇ ਕੀ ਕੁਛ।
ਹਾਂਜੀ ਹਾਂਜੀ
ਆਈਡੀ ਨਹੀਂ ਨਜ਼ਰ ਆਉਂਦੀਆਂ।
ਹਾਂਜੀ, ਕੀ ਗੱਲ ਹੋਈ ਹੈ?
ਮੇਰਾ ਪੁੱਤਰ ਮੱਥਾ ਟੇਕਣ ਆਇਆ।
ਕੀ ਨਾਮ ਹੈ ਕੀ ਤੁਹਾਡੇ ਪੁੱਤ ਦਾ?
ਅੰਗਰੇਜ਼, ਅੰਗਰੇਜ਼ ਸਿੰਘ ਮੱਥਾ ਟੇਕਣ ਆਇਆ, ਤੈਨੂੰ ਦੱਸੀ ਤੇ ਜਾਂਦੀ ਮੇਰੀ ਨੂੰ।
ਕੀ ਗੱਲ ਹੋਈ ਹੈ? ਅੱਛਾ,
ਸਾਡਾ ਬੰਦਾ ਬਾਹਰ ਆਉਣਾ ਚਾਹੀਦਾ, ਹੋਰ ਸਾਨੂੰ ਕੁਝ ਨਹੀਂ ਚਾਹੀਦਾ।
ਨਹੀਂ, ਪੁਲਿਸ ਨੇ ਕੀ ਤੁਹਾਨੂੰ ਦੱਸਿਆ, ਕੀ ਗੱਲ ਹੋਈ ਹੈ?
ਪੁਲਿਸ ਨੇ ਤੇ ਬੜਾ ਕੁਝ ਦੱਸੀ ਬੈਠਾ, ਉਸ ਸਾਨੂੰ ਪਤਾ ਨਹੀਂ ਹੈ ਪੱਕਾ। ਆ ਇੱਕ ਘੰਟੇ 'ਚ ਕੀ ਕੁਝ ਕਰ ਸਕਦੇ ਨੇ, ਤੈਨੂੰ ਪਤਾ ਹੀ ਹੈ। ਘੰਟੇ ਬਾਅਦ ਫੋਨ ਬੰਦ ਹੋ ਗਈ ਹੈ। ਉਦੋਂ ਬਾਅਦ ਸਾਨੂੰ ਕੋਈ ਪਤਾ ਨਹੀਂ। ਫਿਰ ਅਸੀਂ ਸਾਰੇ ਰਿਸ਼ਤੇਦਾਰਾਂ ਨੂੰ, ਭੈਣਾਂ ਭਰਾਵਾਂ ਨੂੰ, ਸਭ ਨੂੰ ਫੋਨ ਲਾ, ਫਿਰ ਅਸੀਂ ਹਾਰ ਕੇ ਫਿਰ ਅਸੀਂ ਥਾਣੇ ਦਰਖਾਸਤ ਦਿੱਤੀ, ਸਾਡੇ ਬੰਦੇ ਲਾਚਾਰ।
ਆਹ ਦੇਖੋ, ਅਸੀਂ ਦਰਖਾਸਤ ਦਿੱਤੀ, ਦਰਖਾਸਤ ਦੀ ਕਾਪੀ।
2 ਮਿੰਟ, 2 ਮਿੰਟ ਜੀ, 2 ਮਿੰਟ ਪਰਾਂ ਕਰੋ ਮੂੰਹ ਤੇ ਆਪਣਾ ਕਰਾਂ।
ਤੇ ਕੀ ਨਾਮ ਹੈ? ਹੁਣ ਤੁਹਾਨੂੰ ਪੁਲਿਸ ਨੇ ਕੀ ਦੱਸਿਆ, ਕੀ ਪਾਇਆ ਤੁਹਾਡੇ ਬੱਚਿਆਂ ਦੇ?
ਕੋਈ ਮੈਨੂੰ ਤਾਂ ਕੋਈ ਦੱਸਣ ਨਹੀਂ ਆਉਂਦਾ।
ਸਾਨੂੰ ਉਹਨਾਂ ਨੂੰ ਮਿਲਣ ਹੀ ਨਹੀਂ ਦਿੰਦੇ ਪਏ ਪੁਲਿਸ।
ਤੇ ਕੀ ਕੋਈ ਪੈਸੇ ਵੀ ਦਿੱਤੇ ਉਹਨਾਂ ਨੂੰ? ਪੈਸੇ ਵੀ ਕੋਈ ਬਰਾਮਦ ਹੋਏ ਆ?
ਭਾਜੀ ਪੈਸੇ ਤਾਂ ਹੁਣ ਸਾਡੀ ਇੰਨੀ ਪੈਲੀ, ਸਾਡੇ ਕੋਲ ਪੈਸੇ ਤਾਂ ਹੋ ਹੀ ਸਕਦੇ ਨੇ। ਜੇ ਘੁੰਮਣ ਫਿਰਨ ਆਏ ਨੇ ਤਾਂ ਪੈਸੇ ਤਾਂ ਨਾਲ ਹੁੰਦੇ ਹੀ ਨੇ। ਗੱਡੀ 'ਚ ਤੇਲ ਵੀ ਪਵਾਉਣਾ।
ਚਲੋ ਪੈਸੇ ਦੀ ਤੇ ਅਲੱਗ ਗੱਲ ਹੈ, ਇੱਕ ਤਿੰਨ ਗ੍ਰਨੇਡ ਕਹਿੰਦੇ ਬਰਾਮਦ ਹੋਏ ਨਾਲ।
ਕੋਈ ਉਹਨਾਂ ਕੋਲ ਨਹੀਂ ਗਈ ਸੀ। ਇਹ ਨਹੀਂ ਪਤਾ ਇਹ ਕਿੱਥੋਂ ਆਏ ਨੇ। ਉਹਨਾਂ ਨੂੰ ਫਸਾਇਆ ਗਿਆ ਝੂਠੇ ਕੇਸ 'ਚ।
ਤੁਹਾਨੂੰ ਪੁਲਿਸ ਨੇ ਕੀ ਕਿਹਾ?
ਸਾਨੂੰ ਇਹ ਕਿਹਾ ਇਹਨਾਂ ਨੇ ਬਹੁਤ ਵੱਡਾ ਕਾਰਨਾਮਾ ਕੀਤਾ, ਬਹੁਤ ਵੱਡਾ। ਸਾਨੂੰ ਦੱਸਣ ਨਾ ਕੀ ਕੀਤਾ ਹੈ।
ਹੂੰ ਹੂੰ
ਪਰਸੋਂ ਦਾ ਸਾਡੇ ਬੰਦੇ ਫੜੇ ਨੇ, 14 ਤਰੀਕ ਨੂੰ ਤਾਂ ਮੈਂ ਹਸਪੀਟਲ ਲਿਆਂਦੀ, 15 ਤਰੀਕ ਨੂੰ ਇਹਨਾਂ ਫੜ ਲਏ।
ਬੁਲਟ ਭਾਈ, ਥੱਲੇ ਕਰੋ, ਪੀਟੀਸੀ ਦੀ ਆਈਡੀ
ਕਿਉਂ ਫੜੇ?
ਬਰਾਬਰ ਤੇ ਕਰੋ ਨਾ ਆਈਡੀ।
ਮੈਂ ਤੇ ਕਿ ਥੱਲੇ ਕੀਤੀ ਉਹਨੇ ਤਾਂ
ਨਹੀਂ, ਉਹਦੇ
ਤੁਸੀਂ ਦੱਸੋ, ਇੱਕ ਮਰੀਜ਼ ਇਹ ਕੰਮ ਕਰ ਸਕਦਾ ਹੈ?
ਥੋੜੀ ਮਾਰੀ ਆ ਤੇ ਮੈਂ ਤੇ ਥੱਲੇ ਆ ਤੇ ਫਿਰ
ਤੇ ਨਹੀਂ ਨਜ਼ਰ ਆਉਂਦੀ ਨਾ।
ਇੱਕ ਬੈੱਡ ਤੋਂ ਉੱਠ ਕੇ ਮਰੀਜ਼ ਆਇਆ, ਉਹ ਕੀ ਕੰਮ ਕਰ ਸਕਦਾ ਹੈ?
ਪਰ ਜੇ ਤੁਹਾਡਾ ਮਰੀਜ਼ ਨਹੀਂ ਸੀ ਠੀਕ ਤੇ ਤੁਸੀਂ
ਠੀਕ। ਉਹ ਬਾਹਰ। ਹਾਂਜੀ।
ਦੌਰਾਨੇ ਨਾਕਾਬੰਦੀ ਸਾਨੂੰ ਇਨਫੋਰਮੇਸ਼ਨ ਮਿਲੀ ਸੀਗੀ, ਪ੍ਰਕਾਸ਼ ਸਿੰਘ ਜਿਹੜਾ ਹੈਗਾ ਤੇ ਦੂਸਰਾ ਅੰਗਰੇਜ਼ ਸਿੰਘ, ਇਹ ਇਹਨਾਂ ਦੇ ਜਿਹੜੇ ਆ ਵਿਦੇਸ਼ੀ
ਯਾਰ ਇੱਕ ਜਣਾ
ਪਾਕਿਸਤਾਨੀ ਅਤੇ ਇੰਡੀਅਨ ਸਮਗਲਰਾਂ ਨਾਲ ਸੰਬੰਧ ਆ ਤੇ ਇਹ ਜਿਹੜੇ ਆ ਇਲਾਕੇ ਵਿੱਚ ਘੁੰਮ ਰਹੇ ਆ ਤੇ ਦੌਰਾਨੇ ਨਾਕਾ ਹੀ ਮੁੜ ਕੇ ਇਹਨਾਂ ਨੂੰ ਚੈੱਕ ਕਾਬੂ ਕੀਤਾ ਜੀ।
news nation ਦੀ ਬਾਹਰ ਨੂੰ ਕੱਢ ਯਾਰ।
ਇਹਨਾਂ ਦੇ ਕੋਲੋਂ ਹੈਂਡ ਗ੍ਰਨੇਡ ਅਤੇ ਹੋਰ ਵੀ ਰਿਕਵਰੀ ਹੋਈ ਆ, 1 ਲੱਖ ਰੁਪਈਆ ਕਰੰਸੀ ਰਿਕਵਰੀ ਹੋਈ ਆ।
ਸਰ, ਹੈਂਡ ਗ੍ਰਨੇਡ ਕਿੰਨੇ ਮਿਲੇ ਜੀ?
ਫਿਲਹਾਲ ਇੱਕ ਮਿਲਿਆ ਜੀ, ਬਾਕੀ ਇਨਫੋਰਮੇਸ਼ਨ ਇਨਵੈਸਟੀਗੇਸ਼ਨ ਸਾਡੀ ਚੱਲ ਰਹੀ ਆ, ਜ਼ਿਆਦਾ ਡਿਟੇਲ ਤੁਹਾਨੂੰ।
2 ਮਿੰਟ ਖਲੋ ਜਾਓ।
ਸਰ, ਗ੍ਰਨੇਡ ਕਿੰਨੇ ਮਿਲੇ ਜੀ? ਤਾਂ ਵੇਖੋ ਇਹ।
ਅਜੇ ਇੱਕ ਗ੍ਰਨੇਡ ਮਿਲਿਆ ਨੂੰ ਜੀ।
ਹਾਂਜੀ, ਨਹੀਂ, ਪਰਚੇ 'ਚ ਦੋ ਤੁਸੀਂ ਔਰ ਚ ਇਨਵੋਲਵ ਕੀਤੇ ਆ ਨਾ, ਇੱਕ ਮਿਲੇ ਜਾਂ ਦੋ ਮਿਲੇ ਆ?
ਬੰਦੇ ਦੋ ਨੇ, ਬੰਦੇ ਦੋ ਨੇ।
ਨਹੀਂ, ਕਿੰਨੇ ਕਿੰਨੇ ਹੁਣ ਗ੍ਰਨੇਡ ਕਿੰਨੇ ਮਿਲੇ ਆ ਟੋਟਲ?
ਗ੍ਰਨੇਡ ਇੱਕ ਮਿਲਿਆ ਜੀ, ਇੱਕ ਮਿਲਿਆ ਜੀ,
ਹਾਂਜੀ, ਇੱਕ ਮਿਲਿਆ ਤੇ ਪੈਸੇ ਕਿੰਨੇ ਮਿਲੇ ਜੀ?
1 ਲੱਖ ਰੁਪਇਆ ਮਿਲਿਆ।
ਤੇ ਗੱਡੀ ਕੋਈ ਕਿਹੜੀ ਕਿਹੜੀ ਬਰਾਮਦ ਹੋਈ ਹੈ?
ਗੱਡੀ ਬਰੇਜਾ ਬਰਾਮਦ ਹੋਈ ਹੈ।
ਇਹ ਸਾਰੇ ਕਿੱਥੋਂ ਦੀ ਆ ਰਹੇ ਤੇ ਕਿੱਥੇ ਲੈ ਕੇ ਚੱਲੇ ਸੀ ਬੰਬ?
ਇਹ ਫਿਰੋਜ਼ਪੁਰ ਦੇ ਬੰਦੇ ਉੱਥੇ ਸਾਨੂੰ ਦੱਸ
ਹਾਂਜੀ ਸਰ, ਇਹ ਕਿੱਥੋਂ ਕਿੱਥੋਂ ਆਏ ਸੀਗੇ? ਇਹ ਕਿੱਥੋਂ ਦੇ ਰਹਿਣ ਵਾਲੇ ਆ?
ਕਰ ਯਾਰ।
ਉਧਰ ਬਰਾਮਦ ਹੋਇਆ ਨਾ।
ਇਹ ਪਰੋਲ ਜੰਪਰ ਹੈਗੇ ਨੇ, ਇਹ ਅੱਗੇ ਵੀ ਸਜ਼ਾ ਹੋਏ ਨੇ, ਇਹ ਜੇਲ੍ਹ ਦੇ ਵਿੱਚੋਂ ਪਰੋਲ ਜੰਪਰ ਹੈ ਜੀ।
ਜੀ। ਦੋਵੇਂ ਸਰ, ਇਹ ਆਪਣਾ ਕਿੱਥੋਂ ਕਿੱਥੋਂ ਦੇ ਰਹਿਣ ਵਾਲੇ ਆ?
ਉਹਨਾਂ ਚੋਂ ਇੱਕ ਪਰੋਲ ਜੰਪਰ ਹੈ
ਪ੍ਰਕਾਸ਼ ਸਿੰਘ।
ਫਿਰੋਜ਼ਪੁਰ ਤੋਂ। ਹਾਂਜੀ, ਪ੍ਰਕਾਸ਼, ਹਾਂਜੀ।
ਪ੍ਰਕਾਸ਼ ਸਿੰਘ, ਠੀਕ ਹੈ ਜੀ। ਇੱਧਰ ਆ, ਇੱਧਰ ਆ, ਮਾੜੀ ਸਹੀ ਵਾਈਟ ਕਰਦੀ, ਇੱਧਰ ਆ, ਸਹੀ।
SMZ Punjab ਦੇ ਲਈ ਅੰਮ੍ਰਿਤਸਰ ਤੋਂ ਵਿਕਾਸ ਕੁਮਾਰ ਦੀ ਰਿਪੋਰਟ।
ਹਰ ਸਮੱਸਿਆ ਦਾ ਹੱਲ ਕਰਵਾਓ ਫੋਨ ਤੇ। 26 ਸਾਲਾਂ ਤੋਂ Punjab ਦੇ ਨੰਬਰ 1 ਤਾਂਤਰਿਕ ਬਾਬਾ ਖਾਨ ਬੰਗਾਲੀ। ਵਸ਼ੀਕਰਨ, ਮੁੱਠ ਕਰਨੀ ਦੇ ਸੁਪਰ ਸਪੈਸ਼ਲਿਸਟ। ਸਮੱਸਿਆ ਚਾਹੇ ਕੋਈ ਵੀ ਹੋਵੇ, ਜਿਵੇਂ ਘਰ 'ਚ ਕਲੇਸ਼, ਨੌਕਰੀ ਕਾਰੋਬਾਰ 'ਚ ਸਮੱਸਿਆ, ਜਾਦੂ ਟੋਨਾ ਕੀਤਾ ਕਰਾਇਆ, ਪਤੀ ਪਤਨੀ 'ਚ ਕਲੇਸ਼, ਸੌਕਣ ਦੁਸ਼ਮਣ ਤੋਂ ਛੁਟਕਾਰਾ, ਵਿਦੇਸ਼ ਯਾਤਰਾ, ਕੋਰਟ ਕਚਹਿਰੀ, ਲਵ ਮੈਰਿਜ ਪ੍ਰੋਬਲਮ, ਪਿਆਰ ਮੁਹੱਬਤ ਦਾ ਚੱਕਰ ਜਾਂ ਪ੍ਰੇਮੀ ਪ੍ਰੇਮਿਕਾ ਨੂੰ ਵਸ਼ 'ਚ ਕਰਵਾਉਣਾ ਹੋਵੇ, 101% ਪੱਕਾ ਸਮਾਧਾਨ ਕਰਵਾਓ। ਕਿਸੇ ਭੈਣ ਭਰਾ ਦਾ ਕਿਸੇ ਵੀ ਜੋਤਿਸ਼ ਤਾਂਤਰਿਕ ਕੋਲੋਂ ਕੰਮ ਨਾ ਹੋਇਆ ਹੋਵੇ ਤਾਂ ਜ਼ਰੂਰ ਫੋਨ ਕਰੋ। ਬਾਬਾ ਖਾਨ ਬੰਗਾਲੀ, ਮੋਬਾਈਲ ਨੰਬਰ 9878687786।